ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਗੱਭਣ ਵੈੜ ਸੇਲ ਲਈ ਲੈ ਕੇ ਆਏ ਜੀ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ। ਫਾਰਮ ਆ ਬਾਈ ਦਾ ਇੱਧਰ ਦੀ ਸਾਈਡ ਸੈੱਟ ਪਾਇਆ ਵਾ। ਬਹੁਤ ਚੰਗੀਆਂ ਗਾਵਾਂ ਨੇ, ਚੰਗੇ ਦੁੱਧ ਵਾਲੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ ਬਾਈ। ਤੇ ਜਿਸ ਪਿੰਡ 'ਚੋਂ ਵੀਡੀਓ ਬਣਾ ਰਹੇ ਆ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ, ਸਹਿਣਾ ਭਾਈ ਰੂਪਾ ਨੇੜੇ ਰਹਿ ਜਾਂਦੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ ਵਧੀਆ।
ਬਾਈ ਨਾਮ ਤੇ ਮੋਬਾਈਲ ਨੰਬਰ ਬੋਲ।
ਨਾਮ ਬਈ ਮੇਰਾ ਰਜਿੰਦਰ ਸਿੰਘ ਆ, ਮੋਬਾਈਲ ਨੰਬਰ ਛੇ ਚਾਰ ਚਾਰ ਦੋ ਦੋ ਅੱਠ ਚਾਰ ਸੱਤ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇਖਦੇ, ਕਿੰਨੇ ਟਾਈਮ ਦੀ ਗੱਭਣ?
ਇਹ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ ਜੀ।
ਚੈੱਕ ਪਾਸ ਆ ਬਾਈ?
ਹਾਂਜੀ, ਚੈੱਕ ਪਾਸ ਆਪਾਂ ਕਰਾ ਕੇ ਲਿਆਏ ਆ, ਅਗਲੇ ਨੂੰ ਕਰਾ ਕੇ ਦਵਾਂਗੇ।
ਠੀਕ ਆ, ਠੀਕ ਆ ਬਾਈ। ਤੇ ਕਿੰਨਾ ਕੁ ਰਿਕਾਰਡ ਆ ਬਾਈ ਇਹਦੀ ਮਾਂ ਦਾ? ਕਿ ਦੱਸਣਾ ਕੋਈ ਨਹੀਂ, ਦੁੱਧ ਸੇਵਾ ਦਾ ਹਨਾ ਬਾਈ ਅੱਗੇ।
ਡਾਕਟਰ ਸਾਹਿਬ ਲਈ ਆਪਾਂ ਗਾਂ ਬੱਸੀ ਫਾਰਮ ਚੋਂ ਇਹ, ਤੇ ਤਿੰਨ ਪੀੜ੍ਹੀਆਂ ਦਾ ਡਾਟਾ ਮਿਲੂਗਾ, ਸਾਰੀ ਵੀਡੀਓ ਦਿਖਾਵਾਂਗੇ ਫਾਰਮ ਦੀ।
ਓਕੇ, ਲੈ ਬਾਈ ਝੋਲੀ ਦੇ। ਠੀਕ ਆ ਬਾਈ।
ਹਾਂ, ਜਿਹੜਾ ਕੁਛ ਆਪਾਂ ਨੂੰ ਅਗਲੇ ਨੇ ਦੱਸਿਆ ਉਹ ਚੀਜ਼ ਦੱਸਾਂਗੇ ਆਪਾਂ, ਆਪਦੇ ਕੋਲੋਂ ਆਪਾਂ ਕੋਈ ਨਹੀਂ ਬਣਾਉਣਾ, ਨਾ ਹੀ ਕਿਤੇ ਅੱਗੇ ਬਣਾਇਆ।
ਹੂੰ, ਠੀਕ ਆ ਬਾਈ, ਠੀਕ ਆ। ਫਾਰਮ ਚੋਂ ਬਾਈ ਕਹਿੰਦਾ ਆਪਾਂ ਵੈੜ ਖਰੀਦੀ ਆ, ਸਾਰਾ ਸੀਮਨ ਦਾ ਰਿਕਾਰਡ, ਦੁੱਧ ਦਾ ਰਿਕਾਰਡ ਤੇ ਸਪੈਸ਼ਲ ਬਾਈ ਕਹਿੰਦਾ ਫਾਰਮ ਦੀ ਵੀਡੀਓ ਮਿਲੂਗੀ। ਠੀਕ ਆ ਕਿ ਨਹੀਂ? ਕੋਈ ਬਾਈ ਨੇ ਮੰਨ ਕੇ ਚੱਲੋ ਘਰੋਂ ਨਹੀਂ ਖਰੀਦੀ, ਫਾਰਮ ਚੋਂ ਵੈੜ ਖਰੀਦੀ ਆ, ਚੰਗੇ ਰਿਕਾਰਡ ਵਾਲੀ ਆ ਹਨਾ ਬਾਈ?
ਹਾਂਜੀ, ਵੈਕਸੀਨੇਸ਼ਨ ਸਾਰੀ ਹੋਈ ਵੀ ਇਹਦੀ।
ਠੀਕ ਆ, ਓਕੇ ਬਾਈ।
ਹਾਂਜੀ
ਫੇਸ ਦੀ ਬਿਊਟੀ ਕਮਾਲ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਤੇ ਗੱਬਣ ਚੈੱਕ ਪਾਸ ਆ। ਤੇ ਜਿਹੜਾ ਭਰਾ ਖਰੀਦੂਗਾ ਵੀ ਚੈੱਕ ਜ਼ਰੂਰ ਕਰਵਾ ਲਿਓ। ਥਣ ਝੋਲੀ ਦੀ ਸਾਫ ਆ ਨਾ ਬਾਈ?
ਹਾਂਜੀ, ਥਣ ਚਾਰ ਆ, ਦੰਦੋਂ ਖੀਰੀ ਆ, ਚੈੱਕ ਕਰਾ ਦਿੰਨੇ ਆਪਾਂ।
ਹੂੰ, ਫੁੱਲ ਕੱਦ, ਫੁੱਲ ਬਰੀਟ, ਪ੍ਰਿੰਟ ਪ੍ਰੁੰਟ ਕਰਮ ਵਾਲੀ ਦਾ ਇੱਕ ਨੰਬਰ ਆ। ਪੂਰੀ ਜਾਨ ਵਾਲੀ ਵੱਛੀ ਆ, ਦਾ ਧੱਕਾ ਕਰਦੀ ਆ ਕਿ ਨਹੀਂ ਬਾਈ? ਦੰਦੋਂ ਖੀਰੀ ਆ ਨਾ, ਜਮਾ ਖੀਰੀ ਆ, ਲੈ ਜਮਾ ਸੂ ਪੈਣਾ, ਸਹੀ ਗੱਲ ਆ।
ਹਾਂਜੀ, ਧੱਕਾ ਗਾ, ਦੰਦੋਂ ਡਾਕਟਰ ਖੀਰੀ ਆ, ਕੱਚੀ ਖੀਰੀ ਆ, ਖੀਰੀ ਖੀਰੀ ਨੇ ਸੂ ਪੈਣਾ। ਸਾਰਾ ਇਹਦਾ ਸੀਮਨ ਡਿਟੇਲ ਵੀ ਕਿਹੜੇ ਸੀਮਨ ਦੀ ਇਹ ਆ, ਇਹਦੀ ਨਾਨੀ ਤੱਕ ਦਾ ਰਿਕਾਰਡ ਦੇ ਦਾਂਗੇ ਆਪਾਂ।
ਹੂੰ ਹੂੰ ਓਕੇ ਬਾਈ, ਠੀਕ।
ਹਾਂਜੀ, ਜਿਹੜੇ ਬੰਦੇ ਨਾਲ ਸੌਦਾ ਹੁੰਦਾ।
ਹੂੰ, ਬਾਕੀ ਚਮਕ ਪੂਰੀ ਆ, ਕੋਈ ਲਿੱਸੀ ਨਹੀਂ, ਲਾਵੀ ਨਹੀਂ ਬਾਈ। ਬਿਊਟੀ ਚੈੱਕ ਕਰੋ ਕਰਮ ਵਾਲੀ, ਸਹੀ ਗੱਲ ਆ।
ਫੁੱਲ ਕੱਦ ਆ ਡਾਕਟਰ ਬੱਸੀ ਦਾ, ਲੰਮੀ ਲੰਮੀ ਚੈੱਕ ਕਰਾ ਦੇ ਕਿੰਨੀ ਹੈ।
ਬਰਾਬਰ ਖੜ ਜਾ, ਲੈ ਬਾਈ ਬਰਾਬਰ ਖੜੀ, ਕੱਦ ਚੈੱਕ ਕਰਵਾਈਏ ਮਾੜਾ ਜਿਹਾ। ਕੱਦ ਦਾ ਅੰਦਾਜ਼ਾ ਲਾ ਲਿਓ ਬਾਈ, ਕਿੰਨਾ ਕੱਦ ਆਪਣਾ?
ਮੇਰਾ ਡਾਕਟਰ ਸਾਹਿਬ ਛੇ ਫੁੱਟ ਤੋਂ ਤਿੰਨ ਇੰਚ ਘੱਟ ਆ।
ਠੀਕ ਆ ਬਾਈ, ਲਓ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂਜੀ,
ਕੱਦ ਵੀ ਕਰਮ ਵਾਲੀ ਚੰਗਾ। ਤੇ ਹਾਂ, ਤੋਰਾ ਇੱਕ ਨੰਬਰ ਲੈ, ਲੰਮੀ ਲੰਮੀ ਫੁੱਲ ਬਰੀਟ, ਆਪ ਬੋਲਦੀ ਆ ਯਾਰ ਬੱਚੀ, ਬਾਹਲਾ ਬੋਲਣ ਦੀ ਲੋੜ ਨਹੀਂ।
ਲੰਮੀ ਲੰਮੀ ਚੈੱਕ ਕਰਾ ਦੇ ਕਿੰਨੀ ਆ ਬੱਸੀ। ਹਾਂਜੀ
ਬਾਕੀ ਰਿਕਾਰਡ ਵਾਲੀ ਬੱਚੀ ਆ ਯਾਰ ਹਨਾ ਬਾਈ, ਕਿਸੇ ਪਾਸਿਓਂ ਹੱਥ ਧਰਾ ਨਹੀਂ ਕਿ ਨਹੀਂ ਬਾਈ?
ਹਾਂਜੀ
ਚਾਰ ਥਣ, ਕੋਈ ਫੋੜ ਨਹੀਂ, ਛਾਂਗ ਨਹੀਂ।
ਹਾਂਜੀ, ਕੋਈ ਫੋਰਸਾ ਨਹੀਂ, ਝੋਲੀ ਚੈੱਕ ਕਰਾਓ ਡਾਕਟਰ ਸਾਹਿਬ ਕਰਾ ਦੁਬਾਰਾ।
ਦੁਬਾਰੇ ਫਿਰ ਚੈੱਕ ਕਰਵਾਣੇ, ਝੋਲੀ ਕੋਈ ਚੱਕਰ ਨਹੀਂ, ਚਾਰ ਥਣ ਹੋਣਗੇ। ਦੇਖਿਓ ਵਾਲ, ਇੱਕ ਨੰਬਰ ਝੋਲੀ ਆ ਬਾਈ, ਕਿਆ ਬਾਤ। ਤੇ ਮੁੱਲ ਕੀ ਆ ਵੀਰੇ ਜਾਇਜ਼ ਫਿਰ?
ਮੁੱਲ ਡਾਕਟਰ ਸਾਹਿਬ ਕਰਾਂਗੇ ਫੋਨ ਤੇ ਕਰਾਂਗੇ ਜਾਇਜ਼।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਹੋਊਗਾ, ਮੁੱਲ ਕਰਾਂਗੇ ਪਰ ਫੋਨ ਤੇ।
ਹਾਂਜੀ
ਖੈਰ ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ, ਖਿੱਚ ਕੇ ਮੁੱਲ ਹੁੰਦੇ ਆ। ਕਈ ਵਾਰੀ ਬਾਈ ਕਹਿੰਦਾ ਵੇਚਣ ਵਾਲੇ ਭਰਾ ਲੈ ਜਾਂਦੇ, ਉਹਦਾ ਕਰਕੇ ਜਿਹੜਾ ਮੁੱਲ ਆ ਫੋਨ ਤੇ ਹੋ ਜਾਊਗਾ। ਫੇਸ ਦੀ ਬਿਊਟੀ ਦੇਖੋ ਬਾਈ, ਚਾਰੂ ਚੂਰੂ ਫੁੱਲ ਆ ਕਿ ਨਹੀਂ?
ਹਾਂਜੀ ਡਾਕਟਰ ਸਾਹਿਬ,
ਹੂੰ, ਬਿਊਟੀ ਚੈੱਕ ਕਰੋ ਕਰਮ ਵਾਲੀ,
ਬਾਕੀ ਫਾਰਮ ਵਾਲੀ ਬੈੜ ਤਾਂ ਰਲਦੀ ਨਹੀਂ ਹੁੰਦੀ।
ਰਲਦੀ ਨਹੀਂ, ਸਹੀ ਗੱਲ ਆ। ਹੱਕ ਦੇ ਮਾੜੀ ਜੀ ਤੋਰ ਦੇ ਫੇਰ ਪਿੱਛੇ ਤੋਂ ਪੁੜਾ ਪੜਾ ਦੇਖੋ ਕਰਮਾਂ ਦਾ, ਪੂਰੀ ਚੌੜੀ ਚੌੜੀ ਆ, ਫੁੱਲ ਬਰੀਡ ਆ, ਨਗੀਨਾ ਹੀ ਆ, ਡਾਇਮੰਡ ਪੀਸ ਆ ਕਿ ਨਹੀਂ ਬਾਈ?
ਹਾਂਜੀ ਡਾਕਟਰ ਸਾਹਿਬ।
ਲੈ ਕਿਆ ਬਾਤ ਆ। ਤੇ ਕਿਸੇ ਵੀਰ ਨੂੰ ਬਾਈ ਬੈਡ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।